ਪੰਜਾਬ ਸਰਕਾਰ ਨੇ ਕਰਮਚਾਰੀਆਂ ਦੇ ਨਾਲ ਕਈ ਵਾਅਦੇ ਕੀਤੇ ਸਨ, ਪਰ ਹੁਣ ਕਰਮਚਾਰੀ ਪੰਜਾਬ ਸਰਕਾਰ ਦੇ ਵੱਲੋਂ ਵਾਅਦੇ ਤੋੜਨ ਦੇ ਵਿਰੁੱਧ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕਰ ਰਹੇ ਨੇ। ਇਸੇ ਕਾਰਨ ਪੰਜਾਬ ਰੋਡਵੇਜ਼ ਜਿਹੜਾ ਹੈ, ਪਨਬਸ ਅਤੇ ਪੀਆਰਟੀਸੀ ਦੀ ਕੰਟਰੈਕਟਰ ਵਰਕਰ ਯੂਨੀਅਨ ਨੇ 3 ਦਿਨਾਂ ਦੇ ਲਈ ਰੋਡਵੇਜ਼ ਜਾਮ ਕਰ ਦਿੱਤਾ। ਪਠਾਨਕੋਟ ਡਿਪੂ ਦੇ ਬਾਹਰ ਧਰਨਾ ਦਿੱਤਾ, ਜਿਸ ਦੇ ਵਿੱਚ ਕਿ ਉਹਨਾਂ ਨੇ ਸਰਕਾਰ ਦੇ ਵਿਰੁੱਧ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ ਅਤੇ ਜਿਹੜਾ ਹੈ ਐਲਾਨ ਕੀਤਾ ਕਿ ਅੱਜ ਤੋਂ ਉਹ ਰੋਡਵੇਜ਼ ਸੇਵਾਵਾਂ ਬੰਦ ਕਰ ਦੇਣਗੇ। 9, 10 ਅਤੇ 11 ਤਰੀਕ ਨੂੰ ਪੂਰੇ ਵਿਭਾਗ ਦੇ ਠੇਕਾ ਕਰਮਚਾਰੀ ਚੱਕਾ ਜਾਮ ਕਰ ਰਹੇ ਨੇ ਅਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਵੀ ਵਿਰੋਧ ਪ੍ਰਦਰਸ਼ਨ ਕਰਨਗੇ।
ਹਾਂਜੀ, ਮੇਰਾ ਨਾਮ ਮੰਗਲ ਸਿੰਘ ਹੈ ਜੀ। ਮੈਂ ਛੋਟੇ ਧਾਰ ਤੋਂ ਆਇਆ ਜੀ। ਪਹਿਲੇ ਛੋਟੇ ਧਾਰ ਵੇਟ ਕੀਤਾ ਬੱਸ ਦਾ, ਕੋਈ ਬੱਸ ਨਹੀਂ ਆਈ ਜੀ। ਕਮ ਸੇ ਕਮ ਇੱਕ ਦੋ ਡੇਢ ਘੰਟਾ ਵੇਟ ਕੀਤਾ ਜੀ ਮੈਂ। ਫਿਰ ਜੀ ਮੈਂ ਪ੍ਰਾਈਵੇਟ ਬੱਸ ਆਈ, ਉਹਦੇ 'ਚ ਆਇਆ ਜੀ। ਫਿਰ ਹੁਣ ਇੱਥੇ ਮੈਨੂੰ ਘੰਟਾ ਕੁ ਹੋ ਗਿਆ, ਹਾਲੇ ਤੱਕ ਕੋਈ ਚੰਡੀਗੜ੍ਹ ਲਈ ਬੱਸ ਨਹੀਂ ਆ ਰਹੀ ਹੈ ਜੀ। ਤੇ ਕਹਿੰਦੇ ਜੀ ਆਉਣਾ ਹੈ, ਆਏਗੀ ਬੱਸ, ਸਿਟੀ ਬੱਸ ਆਏਗੀ 12 ਵਜੇ, ਲੇਕਿਨ ਆਈ ਨਹੀਂ ਹਾਲੇ ਤੱਕ ਕੋਈ ਵੀ ਬੱਸ ਜੀ। ਹਰ ਮਹੀਨੇ ਹੜਤਾਲ ਤੇ ਬੈਠ ਜਾਂਦੇ, ਚੱਕਰ ਵੀ ਆ ਜਾਂਦਾ ਜੀ। ਇਤਨੀ ਦੁਨੀਆ ਪਰੇਸ਼ਾਨ ਹੋ ਰਹੀ ਹੈ, ਦੇਖੋ ਕਿੰਨੀ ਲੇਡੀਜ਼ ਬੈਠੀ ਹੈ, ਕਿੰਨੇ ਬੰਦੇ ਬੈਠੇ ਹੈ ਜੀ। ਬੰਦੇ ਨੇ ਕहीं ਜੋਬ ਤੇ ਜਾਣਾ ਹੁੰਦਾ ਹੈ, ਟਾਈਮ ਸਿਰ ਬੱਸੇ ਨਹੀਂ ਮਿਲਦੀ, ਕੀ ਚੱਕਰ ਹੈ ਜੀ ਇਹ?
ਕਿੰਨੇ ਦਿਨ ਦੀ ਹੜਤਾਲ ਦੀ ਕਹਿ ਰਹੇ ਆ?
ਹਾਂਜੀ?
ਕਿੰਨੇ ਦਿਨ ਹੜਤਾਲ ਕਹਿ ਰਹੇ ਆ?
ਹੜਤਾਲ ਜੀ 3 ਦਿਨ ਦੀ ਕਹਿੰਦੇ ਆ, 3 ਦਿਨ ਦੀ ਹੜਤਾਲ ਹੈ ਜੀ।
9 ਤਰੀਕ ਤੋਂ ਲੈ ਕੇ 11 ਤਰੀਕ ਤੱਕ।
ਉਹ ਤੇ 3 ਦਿਨ ਦੀ ਹੜਤਾਲ ਆ ਜੀ। ਕਈਆਂ ਨੂੰ ਪਤਾ ਹੁੰਦਾ, ਕਈਆਂ ਨੂੰ ਨਹੀਂ ਪਤਾ ਹੁੰਦਾ ਜੀ। ਉਹ ਬੰਦੇ ਨੇ ਡਿਊਟੀ ਜਾਣਾ, ਕਿੱਦਾਂ ਜਾਣਾ ਜੀ? ਟਾਈਮ ਸਿਰ ਡਿਊਟੀ ਪਹੁੰਚਣਾ, ਕਿੱਦਾਂ ਜਾਣਾ ਹੈ?
ਬੱਚੇ ਮਮਤਾ ਹੈ।
ਕਿੱਥੇ ਜਾਣਾ ਤੁਸੀਂ ਤੇ ਕੀ ਪਰੇਸ਼ਾਨੀ ਹੈ?
ਅਸੀਂ ਚੰਡੀਗੜ੍ਹ ਦਿਖਾਣਾ ਹੈ, ਮੈਂ ਆਪਣੇ ਆਪ ਨੂੰ ਦਿਖਾਣਾ ਹੈ, ਮੇਰਾ ਬੇਟਾ ਵੀ ਬਿਮਾਰ ਹੈ, ਉਹਨਾਂ ਦਾ ਆਪਰੇਟ ਹੋਇਆ ਹੈਗਾ। ਤੇ ਮਤਲਬ ਕਿ ਸਾਨੂੰ ਨਹੀਂ ਪਤਾ ਸੀ ਕਿ ਹੜਤਾਲਾਂ ਚੱਲੀਆਂ ਹੈਗੀਆਂ ਨੇ। ਫਿਰ ਸਾਨੂੰ ਸਵੇਰ ਮਤਲਬ ਕਿ ਅਸੀਂ ਆਪਣੇ ਬੱਸ ਸਟੈਂਡ ਤੇ ਖੜੇ ਰਹੇ, 1.5-2 ਘੰਟੇ ਉੱਥੇ ਖੜੇ ਰਹੇ, ਬੱਸ ਨਹੀਂ ਮਿਲੀ ਕੋਈ ਵੀ, ਪ੍ਰਾਈਵੇਟ ਬੱਸ ਮਿਲੀ ਸਾਨੂੰ। ਅੱਗੇ ਬੱਸ ਸਟੈਂਡ ਪੰਜ, ਉੱਥੇ ਸਾਨੂੰ ਪਤਾ ਲੱਗਿਆ ਕਿ ਹੜਤਾਲਾਂ ਚੱਲੀਆਂ ਗਈਆਂ ਨੇ। ਕਹਿੰਦੇ 3 ਦਿਨ ਹੜਤਾਲਾਂ, ਹੁਣ ਅਸੀਂ ਨਾ ਅੱਗੇ ਜਾਣ ਨੂੰ ਨਾ ਪਿੱਛੇ ਜਾਣ ਨੂੰ। ਹੁਣ ਦੱਸੋ ਨਾ ਸਾਨੂੰ, ਅਸੀਂ ਕੀ ਕਰ ਸਕਦੇ ਹਾਂ? ਬੱਚਿਆਂ ਨੂੰ ਲੈ ਕੇ ਪਰੇਸ਼ਾਨੀ ਹੁੰਦੀ ਹੈ।
ਸੱਤਾ ਤੋਂ ਆਉਣ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਜਿਹੜੀ ਆ ਘੋਸ਼ਣਾ ਕੀਤੀ ਗਈ ਸੀ, ਕਿੰਤੂ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਹੈ ਕੱਚੇ ਮੁਲਾਜ਼ਮ ਹਜੇ ਵੀ ਜਿਹੜੇ ਆ ਹੜਤਾਲਾਂ ਕਰਦੇ ਨਜ਼ਰ ਆ ਰਹੇ ਨੇ। ਜੇ ਗੱਲ ਕਰੀਏ ਪਨਬਸ ਅਤੇ ਪੀਆਰਟੀਸੀ ਕਰਮਚਾਰੀਆਂ ਦੇ, ਪਿਛਲੇ 3 ਸਾਲਾਂ ਤੋਂ ਲਗਾਤਾਰ ਜਿਹੜੀ ਆ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਉਸੇ ਚਲਦੇ ਅੱਜ ਫਿਰ ਇੱਕ ਵਾਰੀ ਜਿਹੜਾ ਆ 3 ਦਿਨ ਦੀ ਜਿਹੜੀ ਆ ਪੀਆਰਟੀਸੀ ਅਤੇ ਪਨਬਸ ਦੇ ਵੱਲੋਂ ਜਿਹੜਾ ਹੜਤਾਲ ਦਾ ਐਲਾਨ ਕੀਤਾ ਗਿਆ ਅਤੇ ਅੱਜ ਜਿਹੜਾ ਪੂਰਨ ਤੌਰ ਤੇ ਜਿਹੜਾ ਆ ਜਿੰਨੀਆਂ ਵੀ ਰੋਡਵੇਜ਼ ਦੀਆਂ ਪਨ ਬੱਸਾਂ ਜਾਂ ਪੀਆਰਟੀਸੀ ਬੱਸਾਂ, ਉਹ ਬੰਦ ਨੇ ਅਤੇ ਕੱਲ ਜਿਹੜਾ ਆ ਸੀਐਮ ਦੀ ਕੋਠੀ ਦਾ ਘਿਰਾਵ ਵੀ ਜਿਹੜਾ ਉਹਨਾਂ ਵੱਲੋਂ ਕੀਤਾ ਜਾਵੇਗਾ। ਅਗਰ ਫਿਰ ਵੀ ਉਹਨਾਂ ਦੀ ਮੰਗਾਂ ਨਹੀਂ ਮੰਨੀ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ।